ਪੰਜਾਬ ਵਿੱਚ ਵਿਦੇਸ਼ ਜਾਣ ਦਾ ਰੁਝਾਨ ਕੋਈ ਨਵੀਂ ਗੱਲ ਨਹੀਂ ਹੈ, ਪਰ ਪਿਛਲੇ ਕੁਝ ਸਾਲਾਂ ਵਿੱਚ ਇਹ ਰੁਝਾਨ ਇੱਕ ਖ਼ਤਰਨਾਕ ਦਿਸ਼ਾ ਵੱਲ ਵਧ ਰਿਹਾ ਹੈ। ਹਰ ਸਾਲ ਹਜ਼ਾਰਾਂ ਪੰਜਾਬੀ ਨੌਜਵਾਨ ਉੱਚੀਆਂ ਉਮੀਦਾਂ ਨਾਲ ਵਿਦੇਸ਼ ਜਾਣ ਦੀ ਕੋਸ਼ਿਸ਼ ਕਰਦੇ ਹਨ, ਪਰ ਉਹਨਾਂ ਵਿੱਚੋਂ ਕਈਆਂ ਨੂੰ ਵੱਡੀ ਕੀਮਤ ਚੁਕਾਉਣੀ ਪੈਂਦੀ ਹੈ। ਕਰਜ਼ੇ ਦੇ ਬੋਝ ਤਹਿਤ ਨੌਜਵਾਨ। ਬਹੁਤੇ ਨੌਜਵਾਨ ਵਿਦੇਸ਼ ਜਾਣ ਲਈ ਲੱਖਾਂ-ਕਰੋੜਾਂ ਰੁਪਏ ਦਾ ਕਰਜ਼ਾ ਚੁੱਕਦੇ ਹਨ। ਕੋਈ ਜ਼ਮੀਨ ਵੇਚਦਾ ਹੈ, ਕੋਈ ਗਹਿਣੇ ਗਿਰਵੀ ਰੱਖਦਾ ਹੈ ਤੇ ਕੋਈ ਆਪਣੇ ਮਾਪਿਆਂ ਦੀ ਜਮ੍ਹਾਂ ਪੂੰਜੀ ਲਗਾ ਦਿੰਦਾ ਹੈ। 21 ਸਾਲਾ ਹਰਪ੍ਰੀਤ ਸਿੰਘ, ਜਿਸ ਨੇ 2022 ਵਿੱਚ 12ਵੀਂ ਪਾਸ ਕੀਤੀ, ਅਮਰੀਕਾ ਜਾਣ ਲਈ 50 ਲੱਖ ਰੁਪਏ ਦਾ ਕਰਜ਼ਾ ਲੈ ਚੁੱਕਾ ਸੀ। ਉਸਦੇ ਪਿਤਾ 2017 ਵਿੱਚ ਗੈਰ-ਕਾਨੂੰਨੀ ਤਰੀਕੇ ਨਾਲ ਅਮਰੀਕਾ ਗਏ ਸਨ, ਜਿਸ ਨੇ ਇੱਕ ਸਾਲ ਕੈਂਪ 'ਚ ਗੁਜ਼ਾਰਿਆ, ਪਰ 2019 ਵਿੱਚ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਉਹਨਾਂ ਦੇ ਜਾਣ ਤੇ ਵੀ 30-40 ਲੱਖ ਰੁਪਏ ਖਰਚ ਹੋਇਆ, ਜੋ ਪਰਿਵਾਰ ਲਈ ਵੱਡਾ ਆਰਥਿਕ ਝਟਕਾ ਸੀ। ਡਿਪੋਰਟ ਹੋਏ ਨੌਜਵਾਨਾਂ ਦੇ ਪਰਿਵਾਰਾਂ ਤੇ ਪ੍ਰਭਾਵ। ਅਮਰੀਕਾ ਨੇ ਤਿੰਨ ਵਾਰ ਜਹਾਜ਼ ਭੇਜ ਕੇ 332 ਗੈਰ-ਕਾਨੂੰਨੀ ਪ੍ਰਵਾਸੀਆਂ ਨੂੰ ਵਾਪਸ ਭੇਜਿਆ ਹੈ, ਜਿਸ ਵਿੱਚ ਇੱਕ ਤਿਹਾਈ ਪੰਜਾਬੀ ਹਨ। ਇਹ ਡਿਪੋਰਟ ਹੋਏ ਨੌਜਵਾਨ ਆਉਣ ਤੋਂ ਬਾਅਦ ਨਵੇਂ ਆਰਥਿਕ ਅਤੇ ਸਮਾਜਿਕ ਸੰਕਟਾਂ ਦਾ ਸਾਹਮਣਾ ਕਰਦੇ ਹਨ। ਡਿਪੋਰਟ ਹੋਣ ਤੋਂ ਬਾਅਦ ਨੌਜਵਾਨ ਅਤੇ ਉਹਨਾਂ ਦੇ ਪਰਿਵਾਰ ਇਸ ਉਮੀਦ ਵਿੱਚ ਰਹਿੰਦੇ ਹਨ ਕਿ ਕਿਸੇ ਤਰੀਕੇ ਨਾਲ ਉਹ ਪੈਸਾ ਵਾਪਸ ਕਰ ਸਕਣ, ਪਰ ਕਰਜ਼ਾ ਉਤਾਰਨਾ ਬਹੁਤ ਔਖਾ ਹੋ ਜਾਂਦਾ ਹੈ। ਰੁਜ਼ਗਾਰ ਦੀ ਘਾਟ। ਬਹੁਤੇ ਨੌਜਵਾਨ ਜਦ ਆਉਂਦੇ ਹਨ, ਜਦ ਉਹਨਾਂ ਕੋਲ ਕੋਈ ਰੁਜ਼ਗਾਰ ਨਹੀਂ ਹੁੰਦਾ। ਨਤੀਜੇ ਵਜੋਂ ਉਹ ਆਰਥਿਕ ਤੰਗੀ ਵਿੱਚ ਆ ਜਾਂਦੇ ਹਨ। ਸਮਾਜਿਕ ਦਬਾਅ। ਇਹਨਾਂ ਪਰਿਵਾਰਾਂ ਤੇ ਸਮਾਜਿਕ ਤਣਾਅ ਵੀ ਹੁੰਦਾ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਦੀਆਂ ਗਲਤੀਆਂ ਲਈ ਕੋਸਦੇ ਹਨ। ਮਨੋਵਿਗਿਆਨਿਕ ਪ੍ਰਭਾਵ। ਡਿਪੋਰਟ ਹੋਏ ਨੌਜਵਾਨ ਡਿਪਰੈਸ਼ਨ, ਤਣਾਅ ਅਤੇ ਮਨੋਵਿਗਿਆਨਿਕ ਸਮੱਸਿਆ ਦਾ ਸ਼ਿਕਾਰ ਹੋ ਜਾਂਦੇ ਹਨ। ਨੌਜਵਾਨਾਂ ਦੇ ਵਿਦੇਸ਼ ਜਾਣ ਦੀ ਵਜ੍ਹਾ। ਇਹਨਾਂ ਨੌਜਵਾਨਾਂ ਨੇ ਇੱਥੇ ਹੀ ਕੋਈ ਕਾਰੋਬਾਰ ਕਿਉਂ ਨਹੀਂ ਕੀਤਾ? ਇਸ ਦੇ ਕਾਰਨ ਇਹ ਹਨ: ਸਰਕਾਰੀ ਨੀਤੀਆਂ। ਪੰਜਾਬ ਵਿੱਚ ਰੁਜ਼ਗਾਰ ਦੇ ਅਵਸਰ ਘੱਟ ਹਨ। ਸਰਕਾਰੀ ਨੌਕਰੀਆਂ ਦੀ ਗਿਣਤੀ ਘੱਟ ਹੋਣ ਨਾਲ ਨੌਜਵਾਨ ਵਿਦੇਸ਼ ਜਾਣ ਦੀ ਸੋਚਦੇ ਹਨ। ਸਿੱਖਿਆ ਅਤੇ ਹੁਨਰ ਦੀ ਕਮੀ। ਨੌਜਵਾਨਾਂ ਵਿੱਚ ਪ੍ਰੈਕਟੀਕਲ ਹੁਨਰ ਦੀ ਘਾਟ ਹੈ, ਜਿਸ ਕਰਕੇ ਉਹਨਾਂ ਨੂੰ ਇੱਥੇ ਕੰਮ ਮਿਲਣਾ ਔਖਾ ਹੋ ਜਾਂਦਾ। ਪਿਛੋਕੜ। ਕਈ ਪਰਿਵਾਰ ਇਹ ਸੋਚਦੇ ਹਨ ਕਿ ਵਿਦੇਸ਼ ਜਾਣ ਨਾਲ ਉਹਨਾਂ ਦੀ ਮਾਣ ਮਰਿਆਦਾ ਵਧੇਗੀ। ਇਸ ਕਾਰਨ ਨਾਲ ਉਹ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਲਈ ਲੱਖਾਂ ਦਾ ਕਰਜ਼ਾ ਚੁੱਕਦੇ ਹਨ। ਹੱਲ ਤੇ ਨਤੀਜੇ। ਇਹ ਸਮੱਸਿਆ ਦਾ ਹੱਲ ਕੀ ਹੋ ਸਕਦਾ ਹੈ? ਸਮੇਂ ਰੁਜ਼ਗਾਰ ਅਤੇ ਕਾਰੋਬਾਰ। ਸਰਕਾਰ ਨੂੰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਪੱਧਰੀ ਰਣਨੀਤੀ ਬਣਾਉਣੀ ਚਾਹੀਦੀ ਹੈ। ਵਿਦੇਸ਼ ਜਾਣ ਲਈ ਕਾਨੂੰਨੀ ਰਾਹ। ਨੌਜਵਾਨਾਂ ਨੂੰ ਸਰਕਾਰੀ ਰਾਹ ਮਿਲਣਾ ਚਾਹੀਦਾ। ਗੈਰ ਕਾਨੂੰਨੀ ਤਰੀਕਿਆਂ ਨਾਲ ਵਿਦੇਸ਼ ਜਾਣ ਦੀ ਜ਼ਿੰਦਗੀ 'ਚ ਕਿੰਨੀ ਵੱਡੀ ਕੀਮਤ ਹੁੰਦੀ ਹੈ। ਧੋਖੇਧੜੀ ਦੇ ਖਿਲਾਫ਼ ਸਖ਼ਤ ਕਾਰਵਾਈ। ਜਿਹੜੇ ਏਜੰਟ ਵਿਦੇਸ਼ ਭੇਜਣ ਦੇ ਨਾਂ 'ਤੇ ਲੱਖਾਂ ਕਰੋੜਾਂ ਰੁਪਏ ਦੀ ਧੋਖਾਧੜੀ ਕਰਦੇ ਹਨ, ਉਹਨਾਂ ਨੂੰ ਸਖ਼ਤ ਸਜ਼ਾ ਮਿਲਣੀ ਚਾਹੀਦੀ ਹੈ। ਮਨੋਵਿਗਿਆਨਿਕ ਸਹਾਇਤਾ। ਡਿਪੋਰਟ ਹੋਣ ਵਾਲੇ ਨੌਜਵਾਨ ਅਤੇ ਉਹਨਾਂ ਦੇ ਪਰਿਵਾਰ ਨੂੰ ਮਨੋਵਿਗਿਆਨਿਕ ਮਦਦ ਅਤੇ ਸਲਾਹ ਮਸ਼ਵਰਾ ਮਿਲਣਾ ਚਾਹੀਦਾ ਹੈ, ਤਾਂ ਜੋ ਮੁੜ ਉਹ ਆਪਣੀ ਜ਼ਿੰਦਗੀ ਬਹਾਲ ਕਰ ਸਕਣ। ਕਰਜ਼ਾ ਚੁੱਕ ਕੇ, ਜਾਨ ਨੂੰ ਖ਼ਤਰੇ ਵਿੱਚ ਪਾ ਕੇ ਵਿਦੇਸ਼ ਜਾਣ ਦੀ ਮਾਨਸਿਕਤਾ ਨੂੰ ਬਦਲਣਾ ਜ਼ਰੂਰੀ ਹੈ। ਪੰਜਾਬੀ ਨੌਜਵਾਨਾਂ ਨੂੰ ਇਹ ਸੋਚਣ ਦੀ ਲੋੜ ਹੈ, ਜੇਕਰ ਉਹ ਉਹਨਾਂ ਹੀ ਪੈਸਿਆਂ ਨਾਲ ਇੱਥੇ ਕਾਰੋਬਾਰ ਸ਼ੁਰੂ ਕਰਨ ਤਾਂ ਉਹਨਾਂ ਦੀਆਂ ਜ਼ਿੰਦਗੀਆਂ ਸੁਧਰ ਸਕਦੀਆਂ ਹਨ। ਅੰਤ ਵਿੱਚ, ਸਵਾਲ ਇਹ ਨਹੀਂ ਕਿ ਨੌਜਵਾਨ ਵਿਦੇਸ਼ ਜਾਣਾ ਕਿਉਂ ਚਾਹੁੰਦੇ ਹਨ, ਸਵਾਲ ਇਹ ਹੈ ਕਿ ਅਸੀਂ ਉਹਨਾਂ ਨੂੰ ਇੱਥੇ ਕਿਵੇਂ ਰੋਕ ਸਕਦੇ ਹਾਂ।